ਪੂਰੇ ਪੰਜਾਬ 'ਚੋਂ। ਸਾਡੀਆਂ ਪੱਗਾਂ ਦੇ ਉੱਤੇ ਇਹਨਾਂ ਸਰਕਾਰਾਂ ਦੀ ਨਿਗਾਹ। ਤੁਹਾਡੇ ਨਾਲ ਕੋਈ ਰੌਲਾ ਨਹੀਂ ਕਿਸੇ ਨਾਲ। ਅੰਗਰੇਜ਼ ਬ੍ਰਿਟੇਨ ਜਦੋਂ ਸਰਕਾਰ ਪੂਰੇ ਇੰਡੀਆ ਦੇ ਵਿੱਚ ਕਾਬਜ ਹੋ ਗਈ, ਪਰ ਇੱਕ ਕੱਲਾ ਪੰਜਾਬ ਦਾ ਸੂਬਾ ਸੀ ਓਏ ਜਿਹਦੇ ਵਿੱਚ ਅਖੀਰ ਤੱਕ ਸਾਡੇ ਸੂਰਮਿਆਂ ਨੇ ਅੰਗਰੇਜ਼ਾਂ ਦੇ ਪੈਰ ਨਹੀਂ ਲੱਗਣ ਦਿੱਤੇ। ਆ ਜਿਹੜੇ ਸਿੰਘ ਖੜੇ ਨੇ, ਕੀ ਮਤਲਬ ਆ ਤੁਹਾਡਾ? ਕੀ ਇਹ ਆਨੰਦ ਲੈਂਦੇ ਨੇ ਵੀ ਟਰਾਲੀਆਂ ਲਾ ਕੇ ਖੜੇ ਮੌਜ ਨਾਲ? ਇਹਨਾਂ ਨੂੰ ਪੁੱਛੋ, ਇਹਨਾਂ ਦੇ ਘਰੇ ਕੀ ਪਤਾ ਪੁਲਿਸ ਨਾ ਪੈਂਦੀ ਹੋਵੇ। ਪੈਂਦੀ ਆ ਕਿ ਨਹੀਂ ਪੈਂਦੀ?
ਪੈਂਦੀ ਪਾਤਸ਼ਾਹ, ਪੈਂਦੀ।
ਹੈਂ?
ਹਾਂਜੀ ਹਾਂਜੀ ਬਾਬਾ ਜੀ।
ਤੇ ਗੱਲ ਸੁਣੋ ਓਏ, ਤੁਹਾਡੇ ਵਾਸਤੇ ਜੇ ਕੋਈ ਕੁਰਬਾਨੀ ਕਰਨ ਉੱਠਦਾ ਤੇ ਤੁਹਾਡੀ ਜ਼ਮੀਰ ਸੌਂ ਜਾਂਦੀ ਆ। ਕਹਿੰਦੇ ਜੀ ਸਰਸੇ ਵਾਲੇ ਦੀ ਤਾਕਤ ਵੱਧ ਗਈ, ਬਿਆਸ ਵਾਲੇ ਦੀ ਵੱਧ ਗਈ, ਇਹ ਤਾਂ ਜੀ ਸਾਡੇ ਤੇ ਕਾਬਜ਼ ਹੋ ਗਏ, ਇਹ ਸਾਡੇ ਤੇ ਵੱਧ ਗਏ। ਨਹੀਂ ਨਹੀਂ, ਇਹ ਨਹੀਂ ਪਤਾ ਸਾਡੇ ਤੇ, ਉਹ ਸਾਡੇ ਤੇ ਕਮਜ਼ੋਰੀਆਂ ਆ ਗਈਆਂ। ਗੁਰੂ ਗ੍ਰੰਥ ਸਾਹਿਬ 'ਚ ਦਸਵੇਂ ਪਾਤਸ਼ਾਹ ਬੈਠੇ ਕਿ ਨਹੀਂ ਬੈਠੇ? ਬੈਠੇ ਕਿ ਨਹੀਂ ਬੈਠੇ? ਤੇ ਜਦੋਂ ਦਾੜੀ ਕੇਸ ਕਤਲ ਕਰਾ ਕੇ ਮਹਾਰਾਜ ਦੇ ਸਾਹਮਣੇ ਜਾਂਦੇ ਆ ਨਾ, ਤਾਂ ਮਹਾਰਾਜ ਦੀਆਂ ਧਾਹਾਂ ਨਿਕਲਦੀਆਂ ਨੇ। ਇਹਨਾਂ ਬੁਜ਼ਦਲਾਂ ਦੀ ਖਾਤਰ ਆਪਣੇ ਪਰਿਵਾਰ ਦੇ ਬਾਈ ਜੀ ਵਾਰ ਦਿੱਤੇ, ਮਾਮੇ ਦੇ ਪੁੱਤ, ਭੂਆ ਦੇ ਪੁੱਤ ਵਾਰਤੇ। ਤੁਸੀਂ ਦਾੜੀ ਕੇਸ ਕਤਲ ਕਰਾ ਕੇ ਕਿਹੜੀ ਗੱਲ ਤੋਂ ਚੌੜੇ ਹੋ ਕੇ ਫਿਰਦੇ ਹੋ? ਸ਼ਰਮ ਨਹੀਂ ਆਉਂਦੀ? ਨੇ ਪੂਰੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਆਪਣਾ ਤੰਤਰ ਕਾਬਜ ਕਰ ਲਿਆ ਤੇ ਸਾਡੇ ਨਾਲ ਕਿਉਂ ਰੋਂਦਾ? ਕਿਉਂਕਿ ਅਸੀਂ ਅੜਦੇ ਹਾਂ ਮੂਹਰੋਂ। ਅਸੀਂ ਉਹਨੂੰ ਦੱਸ ਪੂਰੇ ਪੰਜਾਬ ਚੋਂ ਸਾਡੀਆਂ ਪੱਗਾਂ ਦੇ ਉੱਤੇ ਇਹਨਾਂ ਸਰਕਾਰਾਂ ਦੀ ਨਿਗਾਹ। ਤੁਹਾਡੇ ਨਾਲ ਕੋਈ ਰੌਲਾ ਨਹੀਂ ਕਿਸੇ ਨਾਲ। ਅੰਗਰੇਜ਼ ਬ੍ਰਿਟੇਨ ਜਦੋਂ ਸਰਕਾਰ ਪੂਰੇ ਇੰਡੀਆ ਦੇ ਵਿੱਚ ਕਾਬਜ ਹੋ ਗਈ, ਪਰ ਇੱਕ ਕੱਲਾ ਪੰਜਾਬ ਦਾ ਸੂਬਾ ਸੀ ਓਏ ਜਿਹਦੇ ਵਿੱਚ ਅਖੀਰ ਤੱਕ ਸਾਡੇ ਸੂਰਮਿਆਂ ਨੇ ਅੰਗਰੇਜ਼ਾਂ ਦੇ ਪੈਰ ਨਹੀਂ ਲੱਗਣ ਦਿੱਤੇ। ਆ ਜਿਹੜੇ ਸਿੰਘ ਖੜੇ ਨੇ, ਕੀ ਮਤਲਬ ਆ ਤੁਹਾਡਾ? ਕੀ ਇਹ ਆਨੰਦ ਲੈਂਦੇ ਨੇ ਵੀ ਟਰਾਲੀਆਂ ਲਾ ਕੇ ਖੜੇ ਮੌਜ ਨਾਲ? ਇਹਨਾਂ ਨੂੰ ਪੁੱਛੋ, ਇਹਨਾਂ ਦੇ ਘਰੇ ਕੀ ਪਤਾ ਪੁਲਿਸ ਨਾ ਪੈਂਦੀ ਹੋਵੇ। ਪੈਂਦੀ ਆ ਕਿ ਨਹੀਂ ਪੈਂਦੀ?
ਪੈਂਦੀ ਪਾਤਸ਼ਾਹ, ਪੈਂਦੀ।
ਹੈਂ?
ਹਾਂਜੀ ਹਾਂਜੀ ਬਾਬਾ ਜੀ।
ਤੇ ਗੱਲ ਸੁਣੋ ਓਏ, ਤੁਹਾਡੇ ਵਾਸਤੇ ਜੇ ਕੋਈ ਕੁਰਬਾਨੀ ਕਰਨ ਉੱਠਦਾ ਤੇ ਤੁਹਾਡੀ ਜ਼ਮੀਰ ਸੌਂ ਜਾਂਦੀ ਆ। ਕਹਿੰਦੇ ਜੀ ਸਰਸੇ ਵਾਲੇ ਦੀ ਤਾਕਤ ਵੱਧ ਗਈ, ਬਿਆਸ ਵਾਲੇ ਦੀ ਵੱਧ ਗਈ, ਇਹ ਤਾਂ ਜੀ ਸਾਡੇ ਤੇ ਕਾਬਜ਼ ਹੋ ਗਏ, ਇਹ ਸਾਡੇ ਤੇ ਵੱਧ ਗਏ। ਨਹੀਂ ਨਹੀਂ, ਇਹ ਨਹੀਂ ਪਤਾ ਸਾਡੇ ਤੇ, ਉਹ ਸਾਡੇ ਤੇ ਕਮਜ਼ੋਰੀਆਂ ਆ ਗਈਆਂ। ਗੁਰੂ ਗ੍ਰੰਥ ਸਾਹਿਬ 'ਚ ਦਸਵੇਂ ਪਾਤਸ਼ਾਹ ਬੈਠੇ ਕਿ ਨਹੀਂ ਬੈਠੇ? ਬੈਠੇ ਕਿ ਨਹੀਂ ਬੈਠੇ? ਤੇ ਜਦੋਂ ਦਾੜੀ ਕੇਸ ਕਤਲ ਕਰਾ ਕੇ ਮਹਾਰਾਜ ਦੇ ਸਾਹਮਣੇ ਜਾਂਦੇ ਆ ਨਾ, ਤਾਂ ਮਹਾਰਾਜ ਦੀਆਂ ਧਾਹਾਂ ਨਿਕਲਦੀਆਂ ਨੇ। ਇਹਨਾਂ ਬੁਜ਼ਦਲਾਂ ਦੀ ਖਾਤਰ ਆਪਣੇ ਪਰਿਵਾਰ ਦੇ ਬਾਈ ਜੀ ਵਾਰ ਦਿੱਤੇ, ਮਾਮੇ ਦੇ ਪੁੱਤ, ਭੂਆ ਦੇ ਪੁੱਤ ਵਾਰਤੇ। ਤੁਸੀਂ ਦਾੜੀ ਕੇਸ ਕਤਲ ਕਰਾ ਕੇ ਕਿਹੜੀ ਗੱਲ ਤੋਂ ਚੌੜੇ ਹੋ ਕੇ ਫਿਰਦੇ ਹੋ?
ਸ਼ਰਮ ਨਹੀਂ ਆਉਂਦੀ? ਨੇ ਪੂਰੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਆਪਣਾ ਤੰਤਰ ਕਾਬਜ਼ ਕਰ ਲਿਆ ਤੇ ਸਾਡੇ ਨਾਲ ਕਿਉਂ ਰੋਂਦਾ? ਕਿਉਂਕਿ ਅਸੀਂ ਅੜਦੇ ਹਾਂ ਮੂਹਰੋਂ। ਅਸੀਂ ਉਹਨੂੰ ਦੱਸ, ਉਹ ਜਿਹੜਾ ਝੁੱਗੀਆਂ 'ਚ ਰਹਿਣ ਵਾਲੇ ਨੇ, ਉਹਨਾਂ ਦੇ ਦਸ ਦਸ ਨਿਆਣੇ, ਜਿਨ੍ਹਾਂ ਦੇ ਰਾਤ ਨੂੰ ਰੋਟੀ ਪਤਾ ਮਿਲਣੀ ਕਿ ਨਹੀਂ ਮਿਲਣੀ। ਉਹ ਤੁਸੀਂ ਜ਼ਮੀਨਾਂ ਜਾਇਦਾਦ ਵਾਲੇ, ਉਹ ਤੁਹਾਡੀ ਗੈਰਤ ਮਰ ਗਈ, ਤੁਹਾਡੇ ਦੋ ਦੋ ਨਿਆਣੇ ਓਏ ਝੁੱਗੀ ਤੇ। ਬਸ ਅਸੀਂ ਤਾਂ ਇੱਕ ਗੱਲ ਤੇ ਆ ਗਏ, ਹਮ ਦੋ ਹਮਾਰੇ ਦੋ। ਤੁਸੀਂ ਠੇਕਾ ਲੈ ਲਿਆ ਆਬਾਦੀ ਘਟਾਉਣ ਦਾ ਪੂਰੇ ਪੰਜਾਬ ਨੇ। ਉਹ ਬਾਕੀ ਸਟੇਟਾਂ ਦਾ ਪਤਾ ਕਰ ਲਓ, ਅੱਠ ਅੱਠ ਨਿਆਣੇ ਯਾਰ, ਅਗਲਿਆਂ ਦੇ ਅੱਠ ਅੱਠ ਬੱਚੇ ਨੇ, ਤੁਸੀਂ ਦੋ ਦੋ। ਕੀ ਪੰਥ ਨੂੰ ਦਿਓਗੇ? ਉਹ ਪੰਥ ਨੂੰ ਕੀ ਦਿਓਗੇ? ਗੁੱਸਾ ਨਾ ਕਰ ਲਓ, ਪੰਜ ਪੰਜ ਨਿਆਣੇ ਬਣਾਓ ਜੇ ਬਚਣਾ, ਨਹੀਂ ਤਾਂ ਜੁੱਤੀਆਂ ਪੈਣਗੀਆਂ ਤੁਹਾਡੇ, ਜੁੱਤੀਆਂ।